ਪੁੱਤ ਦੇਖ ਜਿੱਤੇ
ਅੱਜ ਤਾਂ ਸਾਰੇ ਕੰਮ ਛੇਤੀ ਨਿਬੜ ਗਏ, ਇਕੱਲੇ ਕੱਪੜਿਆਂ ਤੇ ਹਾਂ ਰਹਿ ਗਈਆਂ। ਨਹੀਂ ਰੋਜ਼ ਸਾਜਰੇ ਉੱਠਣ ਸਾਰ ਕਦੇ ਝਾੜੂ ਲਾ ਲਓ, ਕਦੇ ਪੋਚਾ ਲਾ ਲਓ। ਚੱਲ ਇਹ ਮੰਮੀ ਹੁਣੀ ਕਰਾ ਦਿੰਦੇ ਨੇ ਮੇਰਾ ਤਾਂ ਕੰਮ, ਨਹੀਂ ਮੇਰਾ ਤਾਂ ਹੀ ਲੰਘ ਜਾਂਦਾ ਸਾਰਾ ਦਿਨ।
ਤੈਂ ਹਾਂ ਲਾਤੀਆਂ ਪੁੱਤ?
ਹਾਂਜੀ ਹਾਂਜੀ, ਬਹਿ ਜਾਓ।
ਬੈਠ ਗਈ, ਲਿਆ ਮੈਂ ਵੀ ਲਵਾ ਦਿੰਦੀ ਹਾਂ।
ਨਾ ਨਾ, ਮੈਂ ਕੋਈ ਨਾ, ਮੈਂ ਲਾ ਲੈਣੀ ਆ।
ਇੰਨੇ ਚਲੋ ਰਾਜੋ ਉਹ ਲਿਆਉਂਦੀ ਹੈਗੀ ਆਪਣੀਆਂ ਚਾਦਰਾਂ ਜਿਹੀਆਂ ਲਾ ਕੇ।
ਅੱਛਾ, ਚਾਦਰਾਂ ਲਾਉਣ ਲੱਗ ਗਈ?
ਹਾਂ, ਮੈਂ ਕਿਹਾ ਵੀ ਸੁੱਕੀਆਂ ਪਈਆਂ ਨੇ, ਲਾ ਲਿਆ ਪੁੱਤ।
ਹੋਰ ਮੀਂਹ ਕਣੀ ਦਾ ਵੀ ਨਹੀਂ ਪਤਾ ਲੱਗਦਾ ਕਦੋਂ ਆ ਜੇ।
ਹੋਰ ਧੁੱਪੇ ਮੱਚੀ ਜਾਣਗੀਆਂ ਨਾਲੇ ਫਿਰ, ਅਜੇ ਤਾਂ ਧੁੱਪ ਐ, ਊਂ ਬੱਦਲ ਜਿਹਾ ਦੱਸਿਆ ਅੱਜ।
ਚੱਲ ਕੋਈ ਨਾ।
ਮੈਂ ਤੈਨੂੰ ਇੱਕ ਗੱਲ ਕਹਿਣੀ ਸੀ ਪੁੱਤ।
ਹਾਂਜੀ, ਬੋਲੋ।
ਦੇਖ, ਮੈਂ ਤੈਨੂੰ ਆਪਦੀ ਧੀ ਹੋਈ ਸਮਝਦੀ ਹਾਂ, ਰੱਜੋ ਮਗਰੋਂ ਤੂੰ ਮੈਨੂੰ ਪਹਿਲਾਂ।
ਬੋਲੋ।
ਪੁੱਤ ਦੇਖ, ਜਤਿੰਦਰ ਨੇ ਉਹਨੂੰ ਹੱਕ ਦਵਾਤਾ ਤੇ ਉਹਦੇ ਭਰਾ ਨੇ ਰੱਜੋ ਨੂੰ ਜ਼ਮੀਨ ਦਾ ਉਹਦੇ ਸਹੁਰਿਆਂ ਤੋਂ।
ਹਾਂ ਹਾਂ, ਪਤਾ ਮੈਨੂੰ।
ਪਤਾ ਹੈ ਨਾ?
ਹਾਂ।
ਦੇਖੀ ਹੁਣ ਤੇਰੇ ਪਿਓ ਧੋਖਾ ਕਰ ਰਿਹਾ।
ਕਿਉਂ?
ਉਹ ਲੈ ਕੇ ਤਾਂ ਐਂ ਕਹਿ ਕੇ ਗਿਆ ਸੀ ਵੀ ਰੱਜੋ ਦੇ ਨਾਂ ਲਵਾਉਣੀ ਆ।
ਹਾਂ।
ਤੇ ਉਹ ਹੁਣ ਮੂਹਰੇ ਉੱਥੇ ਗੱਲ ਜਦੋਂ ਪਤਾ ਲੱਗਿਆ, ਜ਼ਮੀਨ ਆਪਦੇ ਨਾਂ ਕਰਾ ਰਿਹਾ। ਭਲਾ ਇਹਦੇ ਕੋਲੇ ਦਸ ਕਿੱਲੇ ਨੇ, ਹਜੇ ਭੋਬਾ ਭਰਦਾ ਨਹੀਂ। ਐਡਾ ਬੇਈਮਾਨ ਦੇਖਿਆ। ਸਾਨੂੰ ਤਾਂ ਇਹ ਗੱਲ ਦਾ ਪਤਾ ਲੱਗਿਆ, ਕਹਿੰਦੇ ਪਟਵਾਰੀ ਨੂੰ ਲੱਖ ਰੁਪਈਆ ਦੇਈ ਬੈਠਾ ਹੈਗਾ ਰਿਸ਼ਵਤ।
ਹੈਂ?
ਹਾਂ।
ਹਾਏ ਰੱਬਾ, ਪਤਾ ਨਹੀਂ ਰੱਬ ਨੂੰ ਕੀ ਮੂੰਹ ਦਿਖਾਉਣਗੇ ਫਿਰ ਹੁਣ।
ਹੁਣ ਕੀ ਪੁੱਤ, ਉਹ ਗੱਲ ਫਸਿਆਂ ਨੂੰ ਮਾਰ ਖਾਣੀ ਪੈਂਦੀ ਹੈ। ਅਸੀਂ ਤਾਂ ਫਸੀਆਂ ਹੋਈਆਂ, ਸਾਨੂੰ ਤਾਂ ਕਿਤੇ ਹੋਰ ਜਗ੍ਹਾ ਵੀ ਨਹੀਂ ਜਾਣ ਨੂੰ ਰੱਬ ਨੇ ਛੱਡੀ। ਅਸੀਂ ਤਾਂ ਇੱਥੇ ਟਾਈਮ ਪਾਸ ਕਰ ਰਹੇ ਹਾਂ।
ਨਹੀਂ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇੰਨੀ ਇਹਨਾਂ ਕੋਲ ਜ਼ਮੀਨ ਆ, ਇਹ ਫੇਰ ਵੀ ਨਹੀਂ ਇਹਨਾਂ ਦਾ ਢਿੱਡ ਭਰਦਾ। ਇਹਨਾਂ ਨੂੰ ਐ ਨਹੀਂ ਸਮਝ ਆਉਂਦੀ ਕਿ ਰੱਬ ਦੇਖਦਾ, ਰੱਬ ਦੇਖਦਾ।
ਪੁੱਤ, ਨਿਮੇੜੇ ਤਾਂ ਰੱਬ ਹੀ ਕਰੂਗਾ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਮੇਰਾ ਭਰਾ ਐਡਾ ਬੇਈਮਾਨ ਨਿਕਲੂ। ਆਪਦੇ ਖੂਨ ਨਾਲ ਵੀ ਧੋਖੇ, ਆਪਦੇ ਭੈਣ ਭਾਈਆਂ ਨਾਲ ਕੋਈ ਨਹੀਂ ਕਰਦਾ ਹੁੰਦਾ ਪੁੱਤ, ਜਿਹੜੀਆਂ ਇਹ ਸਾਡੇ ਨਾਲ ਕਰੀ ਜਾਂਦਾ। ਇਹੋ ਜਿਹੀ ਤਾਂ ਹਾਲਤ ਕਦੇ ਕਿਸੇ ਦੀ ਸੁਣੀ ਹੋਈ ਨਹੀਂ, ਕੋਈ ਇੱਥੇ ਤੱਕਰ ਵੀ ਕਰ ਸਕਦਾ ਭਾਈ।
ਹੁਣ ਕੀ- ਮੈਂ ਤਾਂ ਕੀ ਕਹਿ ਸਕਦੀ ਹਾਂ ਜੀ ਇਹਨਾਂ ਨੂੰ। ਤੁਸੀਂ ਗੱਲ ਕਰੀ ਫਿਰ ਉਹਦੇ ਨਾਲ?
ਕਿਹਦੇ ਨਾਲ?
ਜਿਹੜਾ ਉਹ ਬਾਈ ਦਾ ਨਾਮ ਕੀ ਹੈ, ਜਿਹੜਾ ਜ਼ਮੀਨ ਦੀ ਗੱਲ ਕਰਦਾ ਸੀ ਇਹਦੇ ਨਾਲ, ਰੱਜੋ ਦਾ ਨਾਮ ਲਵਾਉਂਦਾ ਹੈ।
ਪੁੱਤ, ਰੱਜੋ ਦੇ ਨਾਮ ਤਾਂ ਲਵਾਉਂਦਾ ਸੀ ਉਹਦਾ ਭਰਾ ਹੈਗਾ, ਤੇ ਹੁਣ ਇਹ ਉਹਨੇ ਤਾਂ ਕਰਾਤਾ ਸਾਰਾ ਕੁਛ, ਗੱਲ ਵੀ ਹੋ ਗਈ। ਹੁਣ ਜਦੋਂ ਇਹ ਬੇਈਮਾਨ ਕਹਿੰਦਾ ਉੱਥੇ ਜਾ ਕੇ, ਹੁਣ ਇੱਥੋਂ ਤਾਂ ਕਹਿ ਕੇ ਲੈ ਗਿਆ ਵੀ ਮੇਰੇ ਨਾਂ ਕਰਵਾ ਦੇ, ਆਹ ਵੀ ਤੇਰੇ ਨਾਂ ਕਰਵਾਉਂਦੇ ਆ। ਜਦੋਂ ਉੱਥੇ ਪਤਾ ਲੱਗਿਆ ਮੂਹਰੇ ਵੀ ਇਹ ਨਾਂ ਤਾਂ ਇਹਦੇ ਚੜ੍ਹ ਰਹੀ। ਹੁਣ ਰੱਜੋ ਮਾੜੀ ਮੋਟੀ ਤਾਂ ਪੜ੍ਹੀ ਹੋਏਗੀ ਹੋਈ ਆ।